ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking routine ਦੇ ਵਿੱਚ ਜੀ। ਅੱਜ ਅਸੀਂ ਬਣਾਵਾਂਗੇ ਕੱਚੇ ਅੰਬਾ ਦੀ ਖੱਟੀ ਮਿੱਠੀ ਚਟਨੀ, ਜਿਸ ਨੂੰ ਕਿ ਤੁਸੀਂ ਇੱਕ ਵਾਰ ਬਣਾ ਕੇ ਪੂਰਾ ਸਾਲ ਸਟੋਰ ਕਰ ਸਕਦੇ ਆ। ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕੀਤਾ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚਲਿਏ ਚਟਨੀ ਬਣਾਉਣਾ ਸ਼ੁਰੂ ਕਰਦੇ ਹਾਂ। ਅਸੀਂ ਇੱਥੇ ਅੱਧਾ ਕਿਲੋ ਅੰਬਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਸੁਕਾ ਲਿਆ ਹੈ। ਹੁਣ ਅਸੀਂ ਇਸ ਨੂੰ ਛਿੱਲ ਲਵਾਂਗੇ। ਚਟਨੀ ਬਣਾਉਣ ਦੇ ਲਈ ਅਸੀਂ ਖੱਟੇ ਅੰਬਾਂ ਦੀ ਵਰਤੋਂ ਕੀਤੀ ਹੈ। ਅੰਬਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਛਿੱਲ ਲਵਾਂਗੇ। ਉਸ ਤੋਂ ਬਾਅਦ ਅਸੀਂ ਇਸ ਨੂੰ ਕੱਦੂਕਸ ਕਰ ਲਵਾਂਗੇ। ਸਾਰੇ ਅੰਬਾਂ ਨੂੰ ਕੱਦੂਕਸ ਕਰਨ ਤੋਂ ਬਾਅਦ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਚਟਨੀ ਬਣਾਉਣ ਦੇ ਲਈ ਅਸੀਂ ਗੈਸ ਦੇ ਉੱਤੇ ਕੜਾਹੀ ਰੱਖ ਲਵਾਂਗੇ। ਉਹਦੇ ਵਿੱਚ ਅਸੀਂ ਆਪਣੇ ਕੱਦੂਕਸ ਕੀਤੇ ਹੋਏ ਅੰਬ ਜਿਹੜੇ ਉਹ ਪਾ ਦੇਵਾਂਗੇ। ਅਸੀਂ ਇੱਥੇ ਤੇਲ ਦੀ ਵਰਤੋਂ ਬਿਲਕੁਲ ਵੀ ਨਹੀਂ ਕੀਤੀ ਹੈ। ਅਸੀਂ ਸਿੱਧੇ ਹੀ ਅੰਬਾਂ ਨੂੰ ਪਕਾਵਾਂਗੇ। ਅਸੀਂ ਮੀਡੀਅਮ ਆਂਚ ਦੇ ਉੱਤੇ ਕੱਦੂਕਸ ਕੀਤੇ ਹੋਏ ਅੰਬਾਂ ਨੂੰ ਪਕਾਵਾਂਗੇ। ਥੋੜਾ ਕੁ ਟਾਈਮ ਪਕਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਕੱਦੂਕਸ ਕੀਤੇ ਹੋਏ ਅੰਬਾਂ ਦਾ ਜਿਹੜਾ ਰੰਗ ਆ ਉਹ ਬਦਲਣਾ ਸ਼ੁਰੂ ਹੋ ਗਿਆ ਆ। ਅਸੀਂ ਇਸ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ ਤਾਂ ਕਿ ਇਹ ਪੈਨ ਦੇ ਨਾਲ ਚਿਪਕੇ ਨਾ। ਜਦੋਂ ਸਾਡੇ ਕੱਦੂਕਸ ਕੀਤੇ ਹੋਏ ਅੰਬ ਹਲਕੇ ਜਿਹੇ ਸੌਫਟ ਹੋ ਜਾਣਗੇ ਤਾਂ ਅਸੀਂ ਇਹਦੇ ਵਿੱਚ ਗੁੜ ਪਾ ਦੇਵਾਂਗੇ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਗੁੜ ਜ਼ਿਆਦਾ ਵੀ ਪਾ ਸਕਦੇ ਆ, ਪਰ ਅਸੀਂ ਇੱਥੇ ਇੱਕ ਕੌਲੀ ਹੀ ਪਾਈ ਹੈ। ਅਸੀਂ ਇੱਥੇ ਗੁੜ ਨੂੰ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋਣ ਲਈ ਛੱਡ ਦੇਵਾਂਗੇ। ਜਦੋਂ ਸਾਡਾ ਗੁੜ ਹਲਕਾ ਜਿਹਾ ਮੈਲਟ ਹੋ ਜਾਏਗਾ, ਅਸੀਂ ਇਹਦੇ ਵਿੱਚ ਸਾਬਤ ਮਸਾਲੇ ਪਾ ਦੇਵਾਂਗੇ। ਇੱਥੇ ਸਾਡਾ ਗੁੜ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਅੱਧਾ ਚਮਚ ਜੀਰਾ, ਅੱਧਾ ਚਮਚ ਸੌਂਫ, ਅੱਧਾ ਚਮਚ ਮੇਥੇ, ਅੱਧਾ ਚਮਚ ਹੀ ਰਾਈ ਤੇ ਚਮਚੇ ਦਾ ਚੌਥਾ ਹਿੱਸਾ ਇਹਦੇ ਵਿੱਚ ਹਿੰਗ ਪਾ ਦੇਵਾਂਗੇ। ਹਿੰਗ ਦੇ ਨਾਲ ਸਾਡੀ ਚਟਨੀ ਦਾ ਟੇਸਟ ਬਹੁਤ ਹੀ ਵਧੀਆ ਹੁੰਦਾ ਹੈ। ਇਸ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਦੇ ਨਾਲ ਚਟਨੀ ਦੇ ਵਿੱਚ ਮਿਲਾ ਦੇਵਾਂਗੇ। ਮਸਾਲੇ ਪਾਉਣ ਤੋਂ ਬਾਅਦ ਅਸੀਂ ਚਟਨੀ ਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਚਟਨੀ ਨੂੰ ਪਕਾਉਂਦਿਆਂ ਇੱਥੇ ਸਾਨੂੰ 10 ਕੁ ਮਿੰਟ ਹੋ ਗਏ ਆ। ਤੁਸੀਂ ਦੇਖ ਸਕਦੇ ਆ ਕਿ ਸਾਡੀ ਚਟਨੀ ਦਾ ਰੰਗ ਜਿਹੜਾ ਹੈ ਉਹ ਬਦਲ ਗਿਆ ਹੈ ਅਤੇ ਸਾਡੀ ਚਟਨੀ ਚੰਗੀ ਤਰ੍ਹਾਂ ਦੇ ਨਾਲ ਗਾੜ੍ਹੀ ਹੋ ਗਈ ਆ। ਹੁਣ ਅਸੀਂ ਆਪਣੀ ਅੰਬਾਂ ਦੀ ਖੱਟੀ ਮਿੱਠੀ ਚਟਨੀ ਦੇ ਵਿੱਚ ਥੋੜ੍ਹੀਆਂ ਜਿਹੀਆਂ ਸੌਗੀਆਂ ਪਾ ਦੇਵਾਂਗੇ। ਤੁਸੀਂ ਇੱਥੇ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਆ। ਸੌਗੀ ਪਾਉਣ ਤੋਂ ਬਾਅਦ ਅਸੀਂ ਚਟਨੀ ਦੇ ਵਿੱਚ ਚਮਚੇ ਦਾ ਚੌਥਾ ਹਿੱਸਾ ਕਾਲਾ ਨਮਕ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਹੀ ਅਸੀਂ ਇਹਦੇ ਵਿੱਚ ਜੀਰਾ ਪਾਊਡਰ ਪਾਵਾਂਗੇ ਅਤੇ ਚਮਚੇ ਦਾ ਚੌਥਾ ਹਿੱਸਾ ਹੀ ਇਹਦੇ ਵਿੱਚ ਅਸੀਂ ਕਾਲੀ ਮਿਰਚ ਪਾਊਡਰ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ। ਸਾਡੀ ਖੱਟੀ ਮਿੱਠੀ ਚਟਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਅਸੀਂ ਇੱਥੇ ਚਟਨੀ ਨੂੰ 2 ਕੁ ਮਿੰਟ ਲਈ ਹੋਰ ਪਕਾਵਾਂਗੇ ਤਾਂ ਕਿ ਸਾਡੇ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਦੇ ਨਾਲ ਪੱਕ ਜਾਣ। 2 ਮਿੰਟ ਬਾਅਦ ਸਾਡੀ ਚਟਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਆ। ਹੁਣ ਅਸੀਂ ਇਸ ਨੂੰ ਇੱਕ ਬਰਤਨ ਦੇ ਵਿੱਚ ਸਰਵ ਕਰ ਲਵਾਂਗੇ। ਤੁਸੀਂ ਦੇਖ ਸਕਦੇ ਆ ਕਿ ਸਾਡੀ ਚਟਨੀ ਦਾ ਕਿੰਨਾ ਵਧੀਆ ਕਲਰ ਆਇਆ ਹੈ। ਜਿੰਨੀ ਸੋਹਣੀ ਇਹ ਦੇਖਣ ਨੂੰ ਲੱਗ ਰਹੀ ਹੈ, ਉਸ ਤੋਂ ਕਿਤੇ ਵੱਧ ਇਹ ਖਾਣੇ ਨੂੰ ਸਵਾਦ ਹੋਊਗੀ। ਤੁਸੀਂ ਵੀ ਘਰ ਦੇ ਵਿੱਚ ਆਸਾਨੀ ਦੇ ਨਾਲ ਇਹ ਚਟਨੀ ਬਣਾ ਕੇ ਤਿਆਰ ਕਰ ਸਕਦੇ ਆ ਅਤੇ ਪੂਰਾ ਸਾਲ ਸਟੋਰ ਕਰ ਸਕਦੇ ਆ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਅੰਬਾਂ ਦੀ ਚਟਨੀ ਬਣਾਉਣ ਦੀ ਰੈਸਪੀ ਤੁਹਾਨੂੰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।